ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸੰਡੇ ਸੀਗਾ ਤੇ ਮੈਂ ਤੇ ਪ੍ਰਿੰਸ ਵੀਰਾ ਵੈਸੇ ਹੀ ਅਸੀਂ ਆਏ ਸੀਗੇ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ, ਤੇ ਨਾਲ ਹੀ ਆਪਾਂ ਕੋਰੀਡੋਰ ਦੇਖਣ ਆਏ ਸੀਗੇ। ਸੋ ਪਿੱਛੇ ਤੁਸੀਂ ਦੇਖ ਸਕਦੇ ਹੋ ਸਾਡੇ ਕੋਰੀਡੋਰ ਆ, ਔਰ ਮਿਲਦੇ ਆ ਤੁਹਾਨੂੰ ਆਪਾਂ। ਹੁਣ ਅਸੀਂ ਚੱਲੇ ਹੈਗੇ ਆ ਗੁਰਦਾਸਪੁਰ ਵੱਲ ਨੂੰ ਤੇ ਰਾਹ 'ਚ ਅਸੀਂ ਬਣਾਵਾਂਗੇ ਵਲੌਗ, because ਆਪਾਂ ਇੱਥੇ ਵਲੌਗ ਤਾਂ ਨਹੀਂ ਬਣਾਇਆ ਕਿਉਂਕਿ ਇੱਥੇ ਮਨਾ ਕਰਦੇ ਆ। ਸੋ ਇੰਨੀਆਂ ਦੇਖਣ ਨੂੰ ਚੀਜ਼ਾਂ ਨਹੀਂ ਮਿਲੀਆਂ ਸਾਨੂੰ ਤੇ ਕੁਝ ਦੇਖਣ ਨੂੰ ਨਹੀਂ ਸੀਗਾ।
ਹੈ ਹੀ ਨਹੀਂ ਕੋਈ।
ਵੱਧ ਤੋਂ ਵੱਧ ਆਪਾਂ ਕਰਤਾਰਪੁਰ ਦੇਖ ਸਕਦੇ ਸੀ, ਹਨਾ, ਦੇਖ ਸਕਦੇ ਸੀ ਆਪਾਂ।
ਕਰਤਾਰਪੁਰ ਸਾਹਿਬ ਵੀ ਵੇਖ ਸਕਦੇ ਜੀ ਆਪਣੇ ਬਾਇਨੋਕੂਲਰਸ ਹੋਣ ਤੇ, ਪਰ ਵਿੱਚ ਦਰਖਤ ਆ ਗਿਆ ਵਿੱਚ, ਉਸ ਕਰਕੇ ਨਹੀਂ ਲੱਭਦੇ, ਕਲੀਅਰ ਨਹੀਂ ਲੱਭ।
ਹਾਂ, ਬਟ ਸਾਡੇ ਕੋਲ ਮੈਨਾਵੇਅਰਸ ਨਹੀਂ ਸੀ ਹੈਗੇ, ਜਿਹਨੂੰ ਕਹਿੰਦੇ ਆਪਾਂ ਦੂਰਬੀਨ ਨਹੀਂ ਸੀ ਹੈਗੀ, ਤੇ ਸਾਡੇ ਕੋਲ ਨਹੀਂ ਸੀਗੀ ਤੇ ਆਪਾਂ ਜ਼ਿਆਦਾ ਦੇਖਿਆ ਨਹੀਂ। ਫਿਰ ਸੋਚਿਆ ਕਿ ਵਲੋਗ ਨਹੀਂ ਬਣਾਵਾਂਗੇ ਇੱਧਰ। ਫਿਰ ਅਸੀਂ ਚੱਲਦੇ ਹਾਂ ਹੁਣ ਗੁਰਦਾਸਪੁਰ ਨੂੰ, ਤੁਹਾਨੂੰ ਭੇਜਦੇ ਹਾਂ ਵੀਡੀਓ।
ਰਸਤੇ ਵਿੱਚ ਹੋ ਸਕਿਆ ਤੇ ਅਸੀਂ ਜ਼ਰੂਰ ਬਣਾਵਾਂਗੇ।
ਹਾਂ, ਅਸੀਂ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਹੈ, ਸੋ ਇਸ ਕਰਕੇ ਆਪਾਂ ਸੋਚਿਆ ਕਿ ਥੋੜੇ ਥੋੜੇ ਵਿਊ ਤੁਹਾਨੂੰ ਗੁਰਦਾਸਪੁਰ ਦੇ ਵਿਖਾਵਾਂਗੇ। ਸਾਡੇ ਕੋਲੇ ਬਾਈਕ ਆਪਣੀ, ਸੋ ਆਪਾਂ ਬਾਈਕ ਤੇ ਚੱਲਦੇ ਹਾਂ। Let's go guys, ਆਪਾਂ ਚੱਲਦੇ ਹਾਂ ਹੁਣ ਆਪਣੀ ਬਾਈਕ ਤੇ। ਤੇ ਕਰੋ ਭਾਜੀ ਫਿਰ ਸਟਾਰਟ, ਆਪਾਂ ਚੱਲਦੇ ਹਾਂ ਬਾਈਕ ਤੇ। ਸੋ ਵੈਦਰ ਹੀ ਬਹੁਤ ਵਧੀਆ ਆ, ਤੁਸੀਂ ਦੇਖ ਸਕਦੇ ਹੋ ਕਿ ਅੱਜ ਮੌਸਮ ਥੋੜਾ ਜਿਹਾ ਗਰਮ ਤੇ ਹੈਗਾ ਹੀ ਹੈਗਾ, ਬਟ ਬੱਦਲ ਹੋਇਆ ਪਿਆ ਆ ਉੱਪਰ।
ਵੀਰੇ ਸੈਲਫੀ ਵੀ ਲਾਈ ਹੈ ਹੀਰੋ ਵਾਲੇ ਨੇ, 2010 ਚ ਲਾਤੀ ਸੈਲਫੀ ਦੀ।
ਕੋਈ ਗੱਲ ਨਹੀਂ, ਮੈਨੂੰ ਭੁਲੇਖਾ ਪੈ ਗਿਆ ਸੀਗਾ।
ਭੁਲੇਖਾ ਪੈ ਗਿਆ ਸਾਲੇ ਸਾਈਕਲਾਂ ਨੂੰ।
ਸੋ ਗਾਇਜ਼,
ਗੇਅਰ ਤੇ ਛੋਟਾ ਕਰ ਲੈ ਵੀਰੇ।
ਓਹੋ, ਸੋ ਗਾਇਜ਼ ਆਪਾਂ ਚੱਲਦੇ ਆ।
ਲਓ ਜੀ।
ਪ੍ਰਿੰਸ ਭਾਈ ਦਾ ਮੋਟਰਸਾਈਕਲ ਫੜ ਲਿਆ ਆਪਾਂ, ਕਾਫੀ ਟਾਈਮ ਬਾਅਦ ਦਿੱਤਾ ਆ ਕਿਉਂਕਿ ਪ੍ਰਿੰਸ ਭਾਈ ਨੂੰ ਭਰੋਸਾ ਨਹੀਂ ਆ ਮੇਰੇ ਤੇ, ਸੋ ਇਸ ਕਰਕੇ ਆਪਾਂ ਚੱਲਦੇ ਆ। ਗਾਇਜ਼ ਵਿਊ ਚੈੱਕ ਕਰੋ, ਬਹੁਤ ਹੀ ਵਧੀਆ ਸ਼ੂਟ ਕਰਨਾ ਆਪਾਂ ਤੇ ਵਿਊ ਤਾਂ ਮੈਨੂੰ ਬਹੁਤ ਵਧੀਆ ਲੱਗ ਰਿਹਾ ਆ। ਤੇ ਅੱਜ ਸੋਚਿਆ ਕਿ ਸ਼ੂਟ ਕੀਤਾ ਜਾਵੇ ਕਿਉਂਕਿ ਮੈਂ ਕਾਫੀ ਟਾਈਮ ਹੋ ਗਿਆ ਵਲੋਗ ਨਹੀਂ ਸੀ ਪਾਇਆ ਆਪਣੇ ਚੈਨਲ ਤੇ। ਸੋ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਆ, ਠੀਕ ਆ, ਲਾਈਕ ਕਮੈਂਟ ਤੇ ਸ਼ੇਅਰ ਕਰਨਾ ਆ। ਸਬਸਕ੍ਰਾਈਬ ਕਰੋ ਦੱਬ ਕੇ, ਸੋ ਤੁਹਾਨੂੰ ਨਵੀਆਂ ਤੋਂ ਨਵੀਆਂ ਚੀਜ਼ਾਂ ਆਪਾਂ ਦਿਖਾ ਸਕੀਏ ਕਿ ਨਹੀਂ।
ਹਾਂਜੀ।
ਸੋ ਗਾਇਜ਼ ਪ੍ਰਿੰਸ ਹੋਣੀ ਫਿਊਜ਼ ਲਾਉਂਦੇ ਹੋਏ, ਸੋ ਆਪਾਂ ਰੋਕ ਲਈ ਸੀ ਗੱਡੀ। ਤੁਸੀਂ ਆ ਦੇਖ ਸਕਦੇ ਹੋ ਕਿ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਅਸੀਂ ਆਏ ਸੀਗੇ ਇੱਧਰ ਮੱਥਾ ਟੇਕਣ ਵਾਸਤੇ ਤੇ ਪ੍ਰਿੰਸ ਭਾਈ ਹੋਣੀ ਰੁਕ ਗਏ ਆ। ਸਾਹਮਣੇ ਬਾਬਾ ਜੀ ਦਾ ਨਿਸ਼ਾਨ ਸਾਹਿਬ ਦਾ ਬਣਾਇਆ ਹੋਇਆ ਆ, ਦੇਖ ਸਕਦੇ ਹੋ। ਚੱਲੀਏ, ਚਲੋ ਗਾਇਜ਼ ਇਸ ਟਾਈਮ ਝੋਨਾ ਲੱਗ ਗਿਆ ਪੂਰਾ, ਚੌਰਾਸੇ ਵੀ ਲੱਗੇ ਪਏ ਆ ਤੇ ਸੂਰਜ ਦੇਵਤਾ ਵੀ ਆਪਣਾ ਰੰਗ ਪੂਰਾ ਦਿਖਾਈ ਜਾਂਦਾ ਆ, ਪਰ ਫਿਲਹਾਲ ਬੱਦਲ ਹੋਏ ਪਏ ਆ। ਤੇ ਸਾਰੇ ਬੰਨੇ ਦੇਖ ਲਓ ਹਰਿਆਲੀ ਹਰਿਆਲੀ ਆ। ਸਾਰਾ ਬਾਰਡਰ ਏਰੀਆ ਆ, ਦੇਖ ਸਕਦੇ ਹੋ ਸਾਰਾ ਹੀ ਜਿੰਨਾ ਵੀ ਆ, ਉਹ ਜਿੱਥੇ ਤੱਕ ਨਜ਼ਰ ਪੈਂਦੀ ਆ ਸਾਰਾ ਹੀ ਦੇਖ ਸਕਦੇ ਹੋ। ਇੱਧਰ ਵੀ ਲੱਗ ਗਿਆ।
ਗੁਰਦਾਸਪੁਰ 35 ਕਿਲੋਮੀਟਰ ਤੇ ਅਸੀਂ ਹੁਣ ਜਾ ਰਹੇ ਹਾਂ ਗੁਰਦਾਸਪੁਰ। ਸਾਡਾ ਜਿਹੜਾ ਆ ਮੋਟਰਸਾਈਕਲ ਜਾ ਰਿਹਾ ਵਧੀਆ ਉੱਪਰ ਦਾ ਤਖਤ। ਗਾਇਸ, ਡੇਰੇ ਤੋਂ ਜਿਹੜਾ ਪਿਛਲਾ ਪਿੰਡ ਹੈਗਾ ਆ, ਉਹ ਆ ਗਿਆ ਆ kalanour। ਇੱਥੋਂ ਦਾ ਥੋੜਾ ਜਿਹਾ ਚਾਨਣਾ ਭਾਜੀ ਪਾਉਣਗੇ। ਭਾਈ, ਕੀ ਹੋਇਆ ਸੀ ਇੱਥੇ?
ਇੱਥੇ ਜਿੱਥੇ ਤੱਕ ਮੈਨੂੰ ਲੱਗਦਾ ਮੁਗਲ ਰਾਜਾ ਜਿਹੜਾ ਸੀ kalanour ਕਹਿੰਦੇ ਆ, ਔਰੰਗਜ਼ੇਬ ਜਾਂ ਅਕਬਰ, ਇਹਨਾਂ ਦੋਵਾਂ 'ਚ ਇੱਕ ਜਣੇ ਦੀ ਤਾਜਪੋਸ਼ੀ ਹੋਈ ਸੀ ਇੱਥੇ।
ਅੱਛਾ, ਇਸ ਏਰੀਏ 'ਚ ਮਤਲਬ ਕਿ ਤਾਜਪੋਸ਼ੀ ਹੋਈ ਸੀਗੀ।
ਹਾਂ, ਤੇ ਕਹਿੰਦੇ ਸ਼ਿਵਾ ਜੀ ਦਾ ਮੰਦਿਰ ਵੀ ਬੜਾ ਪੁਰਾਤਨ ਹੈਗਾ ਇੱਥੇ, ਜਿਹਦੇ ਵਿੱਚ ਮੇਰੇ ਹਿੰਦੂ ਦੋਸਤਾਂ ਨੇ ਦੱਸਿਆ ਸੀਗਾ, ਜਦੋਂ ਅਕਬਰ ਦੇ ਵੇਲੇ ਖੁਦਾਈ ਹੋਣ ਡਈ ਉਦੋਂ ਸ਼ਿਵਲਿੰਗ ਲੱਭੇ ਸੀ, ਤੇ ਉਹ ਹਰ ਸਾਲ ਕਹਿੰਦੇ ਥੋੜਾ ਥੋੜਾ ਕੁਝ ਸੈਂਟੀਮੀਟਰ ਵੱਧਦਾ। ਆਹ ਮੰਦਿਰ, ਆਹ ਮੰਦਿਰ, ਆਹ ਮੰਦਿਰ।
ਹਾਂ, ਆਹ ਮੰਦਿਰ ਆ ਕਿਹੜਾ? ਆਹ ਵਾਲਾ ਇੱਧਰਲੀ ਸਾਈਡ। ਹਾਂ, ਇਹ ਤਾਂ ਮੈਂ ਵੀ ਸੁਣਿਆ ਆ ਕਿ ਆਹ ਸ਼ਿਵਲਿੰਗ ਇੱਧਰਲੀ ਸਾਈਡ ਆ ਗਾਇਸ। ਤੇ ਮੈਂ ਵੀ ਸੁਣਿਆ ਹੈ ਕਿ ਇੱਥੇ ਹਰ ਜਿਹੜਾ ਆ ਮੰਦਿਰ ਜਿਹੜਾ ਆ, ਉਹ ਸ਼ਿਵਲਿੰਗ ਜਿਹੜਾ ਆ ਹਰ ਸਾਲ ਵੱਧਦਾ ਆ ਥੋੜਾ ਥੋੜਾ, ਇੰਚ ਇੰਚ।
ਕਹਿੰਦੇ ਆਈ ਕਿ ਕੋਈ ਵੇਖੇ ਨਾ ਤੇ ਤਾਂ ਵਧੂਗਾ, ਤੇ ਵੇਖ ਲਿਆ ਕਿ ਕਿਸੇ ਨੇ ਤੇ ਉਹ ਹੁਣ ਵਧਣਾ ਬੰਦ ਹੋ ਗਿਆ। ਤੇ ਹੁਣ ਉਹਦਾ ਨਾਂ ਕੀ ਆ, ਜਿਹੜੀ ਆਉਂਦੀ ਆ ਸ਼ਿਵਰਾਤਰੀ ਤੇ ਆਟੋਮੈਟਿਕਲੀ ਉਹ ਪਾਣੀ ਸਿੰਮਦਾ ਵਿੱਚ, ਪਾਣੀ ਸਿੰਮਦਾ ਹੁਣ ਵਿੱਚ।
ਕਿੰਨਾ? ਹਾਂ, ਸੋ ਗਾਇਜ਼, ਇਹ ਸ਼ਹਿਰ ਆ, ਤੁਸੀਂ ਜਦੋਂ ਕਿਤੇ ਆਓਗੇ, ਬਹੁਤ ਇਤਿਹਾਸਕ ਸ਼ਹਿਰ ਹੈ ਇਹ ਵੀ, ਤੇ ਤੁਸੀਂ ਜ਼ਰੂਰ ਆਇਓ। kalanour ਪੈਂਦਾ ਆ, ਡੇਰੇ ਤੋਂ ਹੈਗਾ 10 ਕੁ ਕਿਲੋਮੀਟਰ ਪਿੱਛੇ ਆ, ਬਾਰਡਰ 9-10 ਕਿਲੋਮੀਟਰ ਪਿੱਛੇ ਆ।
9 ਕਿਲੋਮੀਟਰ ਡੇਰੇ ਤੋਂ ਤੇ ਬਟਾਲਿਓਂ 10 15 ਕਿਲੋਮੀਟਰ।
ਆਹ ਤੁਸੀਂ ਦੇਖ ਸਕਦੇ ਹੋ ਜਿੱਥੇ ਉਹਨਾਂ ਨੇ ਖੇਡਿਆ ਸੀਗਾ।
ਖੇਡਿਆ ਨਹੀਂ, ਲੁਕਣ ਮੀਚੀ ਕੁਛ ਏਦਾਂ ਕਰਕੇ ਲਾਏ।
ਲੁਕਣ ਮੀਚੀ ਦਾ ਕੋਈ ਇਦਾਂ ਦਾ ਸੀਗਾ ਇੱਥੇ ਕੋਈ ਸੀਨ, ਬਟ ਇਹ ਆ ਕਿ ਬਹੁਤ ਜਿਹੜਾ ਆ ਟੁੱਟ ਗਿਆ ਆ।
ਹੈ ਹੀ ਨਹੀਂ ਕੁਛ।
ਆਹ ਜਗ੍ਹਾ ਬਣੀ ਆ ਪੀਰਾਂ ਦੀ। ਸੋ ਤੁਸੀਂ ਦੇਖ ਸਕਦੇ ਹੋ ਕਿਲ੍ਹਾ ਜਿਹਾ ਉੱਪਰ ਆ, ਤੇ ਅਸੀਂ ਬਸ ਥੋੜ੍ਹੀ ਬਣਾਉਣੀ ਸੀਗੀ ਵੀਡੀਓ। ਸੋ ਅਸੀਂ ਅੱਗੇ ਜਾ ਰਹੇ ਹਾਂ ਜਿੱਥੇ ਉਹਦਾ ਤਾਜਪੋਸ਼ੀ ਹੋਈ ਸੀਗੀ ਅਕਬਰ ਦੀ। ਸੋ ਅਸੀਂ ਕਿਸੇ ਲੋਕਲ ਨੂੰ ਪੁੱਛਿਆ ਸੀਗਾ ਕਿ ਕਿੰਨੀ ਕੁ ਦੂਰ ਆ, ਕਹਿੰਦੇ ਵੀ ਅੱਧਾ ਕੁ ਕਿਲੋਮੀਟਰ ਹੈਗਾ ਆ। ਸੋ ਅਸੀਂ ਜਾ ਰਹੇ ਹਾਂ ਤੇ ਦੇਖਦੇ ਹਾਂ ਹੁਣ ਅੱਗੇ ਕਿੱਦਾਂ ਦਾ ਮਾਹੌਲ ਆ ਉੱਥੋਂ ਦਾ,
ਆ ਲੈ ਲਾਤੀ ਨਿਸ਼ਾਨੀ।
ਉਹ ਪ੍ਰੋਪਰ ਪਤਾ ਨਹੀਂ ਆ। ਸੋ ਤੁਹਾਨੂੰ ਇਤਿਹਾਸ ਨਾਲ ਵੀ ਥੋੜ੍ਹਾ ਜਿਹਾ ਜੋੜਾਂਗੇ ਆਪਾਂ। ਸੋ ਉਹ ਸਾਹਮਣੇ ਆ ਜਿੱਥੇ ਉੱਥੇ ਤਾਜਪੋਸ਼ੀ ਹੋਈ ਸੀਗੀ।
ਸਤਿ ਸ਼੍ਰੀ ਅਕਾਲ ਬਾਪੂ ਜੀ। ਅਕਬਰ ਦੀ ਤਾਜਪੋਸ਼ੀ ਵਾਲਾ ਹੀ ਆ।
ਅੱਛਾ, ਆ ਗਈ ਤਾਂ ਹੋਈ ਜੀ।
ਅੱਛਾ ਅੱਛਾ, ਹੈ ਕੀ ਇੱਥੇ ਵੇਖਣ ਵਾਲਾ?
ਆ ਗਈ ਤਾਂ ਹੋਈ।
ਪਾਪਾ, ਇੱਥੇ ਹੈ ਕੀ ਵੇਖਣ ਵਾਲਾ?
ਇਹ ਤਾਂ ਅਕਬਰ ਬਾਦਸ਼ਾਹ ਦਾ ਜੀ।
ਅੱਛਾ ਜੀ, ਵੀਡੀਓ ਬਣਾ ਸਕਦੇ? ਕੋਈ ਚੱਕਰ ਤਾਂ ਨਹੀਂ ਪਾਪਾ ਜੀ?
ਹਾਂਜੀ।
ਵੀਡੀਓ ਬਣਾ ਸਕਦੇ? ਦੱਸੋਗੇ ਮਾੜਾ ਜਿਹਾ ਇਹਦੇ ਬਾਰੇ?
ਹਾਂ, ਚਲੋ ਬਣਾ ਲਈ।
ਚਲੋ। ਸੋ ਗਾਈਜ਼, ਸਾਨੂੰ ਪਾਪਾ ਜੀ ਮਿਲ ਗਏ ਸੀਗੇ ਤੇ ਸਾਈਕਲ ਤੇ ਜਾ ਰਹੇ ਸੀਗੇ, ਤੇ ਅੱਜ ਉਹਨਾਂ ਨੂੰ ਪੁੱਛਦੇ ਆ ਕਿ ਇਹਦਾ ਥੋੜ੍ਹਾ ਜਿਹਾ ਕੀ ਇਤਿਹਾਸ ਆ, ਫਿਰ ਤੁਹਾਨੂੰ ਰੂਬਰੂ ਕਰਵਾਉਂਦੇ ਆ ਵੀਡੀਓ ਰਾਹੀਂ। ਸੋ ਚੱਲਦੇ ਆ ਅੱਗੇ।
ਹਾਂਜੀ, ਚਲੋ ਆ ਹੀ ਗਿਆ ਬਾਪੂ ਜੀ ਵੀ ਆਏ ਸੀ।
ਸੋ ਗਾਈਜ਼, ਤੁਸੀਂ ਇਹ ਦੇਖ ਸਕਦੇ ਹੋ।
ਸੋ ਗਾਇਜ਼, ਆਹ ਉਹ ਜਗ੍ਹਾ ਆ। ਚੱਲ ਗਏ ਆ, ਪਰ ਪਾਪਾ ਜੀ ਆ ਗਏ ਆ।
ਬਾਈਪਾਸ ਹੋ ਗਏ।
ਬਾਈਪਾਸ ਹੋ ਗਏ, ਉਧਰੋਂ ਦੀ ਆਏ ਪਾਪਾ ਜੀ। ਆਪਾਂ ਉਦਾਂ ਬਟਾਲੇ ਤੋਂ ਹੀ ਆ, ਬਟ ਉਦਾਂ ਆਏ ਸੀਗੇ ਡੇਰਾ ਬਾਬਾ ਨਾਨਕ ਤੇ ਸੋਚਿਆ ਕਿ ਭਾਈ ਦੱਸਦੇ ਸੀਗੇ ਕਿ ਥੋੜਾ ਜਿਹਾ
ਮੈਂ ਵੀ ਕਿਸੇ ਦੀ ਵੀਡੀਓ ਵੇਖੀ ਕਿ ਹੈਗੀ ਆ।
ਆਪਾਂ ਵੀਡੀਓ ਦੇਖੀ ਸੀਗੀ। Okay, okay, okay. ਤੇ ਇਹਦੇ ਬਾਰੇ ਪਾਪਾ ਜੀ ਥੋੜਾ ਜਿਹਾ ਦੱਸੋਗੇ?
ਤੇ ਬੰਦ ਕਰ ਉੱਤੋਂ ਦੀ ਯਾਰ। ਕੱਟ ਦੇ।
ਤੁਸੀਂ ਦੇਖ ਸਕਦੇ ਹੋ ਤਖਤ ਅਕਬਰੀ Kalanour, ਆਹ ਉਹ ਜਗ੍ਹਾ ਆ ਜਿੱਥੇ ਹੋਈ ਸੀਗੀ, ਤਖਤਪੋਸ਼ੀ ਹੋਈ ਸੀਗੀ ਉਹਦੀ, ਤੁਸੀਂ ਦੇਖ ਸਕਦੇ ਹੋ।
ਉਹਦੀ ਕਿਹਦੀ? ਭੂਆ ਦੇ ਮੁੰਡੇ ਦੀ।
ਪਾਪਾ ਜੀ ਕਿੱਧਰ ਚਲੇ ਗਏ? ਪਾਪਾ ਜੀ ਗਾਇਬ ਹੋ ਗਏ ਲੱਗਦਾ। ਗੋਲੀ ਪਾ ਕੇ ਪਾਪਾ ਜੀ। ਨਹੀਂ, ਪਾਪਾ ਜੀ ਤਾਂ ਭੱਜ ਗਏ ਆ। ਸੋ ਗਾਇਸ, ਦੇਖਦੇ ਹਾਂ ਇੱਥੇ ਕੀ ਹੈਗਾ। ਹਿਸਟੋਰੀਕਲ ਮੈਨੂੰ ਲੱਗਦਾ ਉਹ ਲਿਖਿਆ ਹੈ ਉੱਥੇ ਥੋੜਾ ਬਹੁਤ।
ਹਿਸਟੋਰੀਕਲ ਨਹੀਂ, ਹਿਸਟਰੀ।
ਹਾਂ, ਹਿਸਟੋਰੀਕਲ ਪਲੇਸ ਹੀ ਆ ਇਹ ਵੀ।
ਉਹ ਤੇਰੀ, ਬੰਦ ਕਰ।
ਵਾਓ ਗਾਇਸ, ਦੇਖ ਸਕਦੇ ਹੋ ਕਿ ਆ ਲਿਖਿਆ ਹੋਇਆ ਸਾਰਾ ਇਤਿਹਾਸ।
ਇੰਗਲਿਸ਼।
ਸੋ ਇੰਗਲਿਸ਼ ਚ ਵੀ ਆ।
ਆ ਹਿੰਦੀ ਵਾਲੇ ਆ ਤੇ।
ਹਿੰਦੀ ਵਾਲੇ ਵੀ, ਜਿਹਨੇ ਹਿੰਦੀ ਪੜ੍ਹਨੀ ਆ, ਜੋ ਮੇਰੇ ਵਰਗੇ ਵਿਚਾਰੇ ਪੰਜਾਬੀ ਹੈਗੇ ਆ, ਸੋ ਇਹਦੇ ਬਾਰੇ ਪੜ੍ਹ ਸਕਦੇ ਹੈਗੇ ਆ ਤੁਸੀਂ। ਸੋ ਆਹ ਹੈਗਾ ਆ ਉਹਦਾ ਤਖਤਪੋਸ਼। ਪਾਪਾ ਜੀ, ਇਹਦੇ ਬਾਰੇ ਥੋੜਾ ਜਿਹਾ ਦੱਸਿਓ ਮਾੜਾ ਜਿਹਾ, ਕਦੋਂ ਸਟਾਰਟ ਹੋਇਆ ਸੀ ਜਾਂ ਕੀ ਹਿਸਾਬ ਕਿਤਾਬ ਸੀਗਾ ਇਹਦਾ?
ਲਿਖਿਆ ਹੋਇਆ ਇੱਥੇ।
ਤੇ ਇੱਥੇ ਕੋਈ ਆਉਂਦਾ ਜਾਂਦਾ ਨਹੀਂ ਹੈਗਾ?
ਬਹੁਤ ਨਹੀਂ ਹੈਗਾ।
ਬਹੁਤ ਜ਼ਿਆਦਾ ਆਉਂਦੇ ਆ। ਮਤਲਬ ਮੋਸਟਲੀ ਜ਼ਿਆਦਾ ਇੱਥੇ ਬਾਰੇ ਲੋਕਲ ਪਤਾ ਹੈ ਕਿ ਜਾਂ ਬਾਹਰ ਦੇ ਨੂੰ ਵੀ ਪਤਾ ਹੈ?
ਬਾਹਰ ਦੇ ਦੂਰ ਨੂੰ ਪਤਾ ਕੀ ਵੇਖਣਾ ਤੁਹਾਨੂੰ।
ਅੱਛਾ, ਅੱਛਾ, ਅੱਛਾ।
ਇਤਿਹਾਸਕ ਜਗ੍ਹਾ ਹੈ ਇਹ, ਕੋਈ ਜਗ੍ਹਾ ਹੈ, ਮਾਮੂਲੀ ਜਗ੍ਹਾ ਥੋੜੀ ਹੈ।
ਮਤਲਬ ਕਿ ਇਹ
ਹਿੰਦੁਸਤਾਨ ਦਾ ਬਾਦਸ਼ਾਹ ਸੀ।
ਅਕਬਰ, ਉਹ ਤਾਂ ਮੈਨੂੰ ਪਤਾ ਹੀ।
ਤਾਜਪੋਸ਼ੀ ਇੱਥੇ।
ਅੱਛਾ, ਕਿਹਨੇ ਕੀਤੀ ਸੀਗੀ?
ਇਹਨੇ ਬੈਰਮ ਖਾਨ।
ਬੈਰਮ ਖਾਨ ਨੇ।
ਬੈਰਮ ਖਾਨ ਦਾ, ਬੈਰਮ ਖਾਨ ਕੀਤਾ ਸੀ। ਉਹਦਾ ਛੋਟਾ ਬੱਚਾ ਸੀ, 13 ਸਾਲ ਦੀ ਉਮਰ ਸੀ। ਅੱਛਾ। ਕੋਈ ਦੱਸਦੇ ਇੱਧਰ ਆਇਆ ਸੀ ਲਾਹੌਰ ਵੱਲ ਕਿਤੇ। ਅੱਛਾ। ਜਦੋਂ ਇੱਥੇ ਆਇਆ ਤਾਂ ਉਹਨਾਂ ਨੂੰ ਪਤਾ ਲੱਗਾ ਬਈ ਉਹਦਾ ਪਿਓ ਮਰ ਗਿਆ ਹੁਮਾਯੂੰ। ਹੁਮਾਯੂੰ ਦਾ ਪੁੱਤਰ ਸੀ ਨਾ?
ਹਾਂਜੀ, ਹਾਂਜੀ।
ਹਾਂ, ਹੁਮਾਯੂੰ। ਤੇ ਉਹ ਮਰ ਗਿਆ ਤੇ ਫਿਰ ਹੁਮਾਯੂੰ ਤੋਂ ਦਿੱਲੀ ਜਾਣਾ ਤਾਂ ਔਖਾ ਹੀ ਨਾ। ਉਦੋਂ ਕਿਹੜੀ ਗੱਡੀਆਂ ਸਾਡੇ ਕੋਲ, ਜਹਾਜ਼ ਹਨ ਜਾਂ, ਹਾਂਜੀ। ਉਹ ਤੋਂ ਹਾਥੀਆਂ ਤੇ ਜਾਣਾ ਸੀ ਜਾਂ ਘੋੜਿਆਂ ਤੇ ਬੜਾ ਟਾਈਮ ਲੱਗ ਜਾਣਾ ਸੀ।
ਜਾਂ ਘੋੜੇ ਸੀਗੇ ਜਾਂ ਹਾਥੀ ਹਾਂਜੀ, ਹਾਂਜੀ।
ਉਹਨਾਂ ਇੱਥੇ ਤਖਤ ਬਣਾ ਕੇ ਤੇ ਇੱਥੇ ਬਿਠਾ ਕੇ ਉਹਨੂੰ ਇਹਦੇ ਉੱਪਰ
ਓਕੇ। ਠੀਕ, ਠੀਕ, ਠੀਕ ਆ।
ਇਹਦੇ ਵਿੱਚ ਨਾ ਫੁਹਾਰਾ ਜਿਹਾ ਬਣਾਇਆ ਉਹ ਮੌਕੇ ਉਹਨਾਂ ਨੇ।
ਅੱਛਾ।
ਹਾਂ, ਇਹਦੇ ਵਿੱਚ ਨਾ।
ਹਾਂ, ਤੇ ਪੁੱਟ ਪੁੱਟ ਦਿੱਤਾ ਹੋਣਾ।
ਸਰਕਾਰ ਵੱਲੋਂ ਮਤਲਬ ਕੁਛ ਨਹੀਂ ਕੀਤਾ ਇਹ?
ਨਹੀਂ, ਸਰਕਾਰ ਨੇ ਕੋਈ ਜਗ੍ਹਾ ਲਈ ਆ।
ਅੱਛਾ।
3 ਕਰੋੜ ਰੁਪਈਆ ਆਹੀ ਸੈਂਟਰ ਭੇਜਿਆ।
ਅੱਛਾ।
ਅੱਛਾ। ਹੁਣ ਜ਼ਮੀਨ ਜੱਟਾਂ ਕੋਲ ਲੈ ਕੇ ਮੁੱਲ। ਓਕੇ। ਜ਼ਮੀਨ ਤੇ ਇੰਨੀ ਸੀ ਪਹਿਲਾਂ।
ਮਤਲਬ ਇੱਥੇ ਬੈਠਦਾ ਸੀਗਾ?
ਜ਼ਮੀਨ ਤੇ ਜ਼ਿਆਦਾ ਹੋਣੀ ਆ ਕਿ ਜਿਹੜੀ ਬਸ ਇੰਨੀ ਕੁ ਜਗ੍ਹਾ ਲਈ ਆ?
ਇਹ ਜ਼ਮੀਨ ਹੈ ਹੀ ਨਹੀਂ ਜੀ।
ਹਾਂ।
ਇਹ ਬੁੱਤੀਆਂ ਤੋਂ ਅੰਦਰ ਹੀ ਬਾਹਰ ਹੈ ਹੀ ਨਹੀਂ, ਮਰਲਾ ਥਾਂ ਵੀ ਨਹੀਂ।
ਅੱਛਾ, ਇੰਨੀ ਕੁ ਸੀ ਬਸ?
ਬਸ ਇੰਨੀ ਆ ਜਿੰਨੀਆਂ ਬੁੱਤੀਆਂ ਅੰਦਰ ਅੰਦਰ।
ਅੱਛਾ।
ਮੈਨੂੰ ਜਿੱਥੋਂ ਤੱਕ ਲੱਗਦਾ ਵੀ ਜਿਹੜੇ ਥੋੜ੍ਹੇ ਬਹੁਤੇ ਜਿਹੜੇ ਹਿਸਟਰੀ ਨਾਲ ਜਾਣਦੇ ਆ ਜਾਂ ਪੁਰਾਣੇ ਹੈਗੇ ਆ, ਜਿਹੜੇ ਪੜ੍ਹੇ ਆ, ਉਹੀ ਇੱਥੇ ਆਉਂਦੇ, ਉੱਦਾਂ ਨਹੀਂ ਕਿਸੇ ਨੂੰ ਪਤਾ।
ਨਹੀਂ, ਬਹੁਤ ਨਹੀਂ ਵੇਖਣ ਆਉਂਦੀ
ਤੇ ਜ਼ਿਆਦਾ ਮਤਲਬ ਵੇਖਣ ਆਉਂਦੇ ਆ, ਜਾਂ ਮੌਸਮ ਕਰਕੇ ਵੀ ਹੋ ਸਕਦਾ ਕਿ
ਅਜੇ ਸੁੱਖੀ ਰੰਧਾਵਾ ਨਹੀਂ? ਹਾਂਜੀ, ਇਹਨੇ ਕੰਮ ਕਰਾਇਆ ਆਪਣਾ।
Okay, okay.
3 crore ਰੁਪਈਆ ਮੋਦੀ ਭੇਜਿਆ ਇਹਦੇ ਵਾਸਤੇ।
ਓਕੇ।
ਹਾਂ, ਤੇ ਆਹ ਜਿਹੜੀ ਜ਼ਮੀਨ ਇਹ ਜੱਟਾਂ ਕੋਲ ਮੁੱਲ ਲਈ ਏ, ਕਿੱਲਾ ਥਾਂ 40-40 ਲੱਖ ਦੇ ਹਿਸਾਬ ਨਾਲ।
ਮਤਲਬ
ਕਿੰਨੇ ਕਿੱਲੇ ਬਾਪੂ ਜੀ ਇਹ?
ਇੱਕ ਕਿੱਲਾ ਥਾਂ ਹੋਊਗਾ।
ਇਹ ਕਿੱਲਾ ਹੀ ਆ?
ਹਾਂ, ਕਿੱਲਾ ਥਾਂ ਲਿਆ ਵਾ। ਇਹ ਜੇ ਪਾਰਕ ਬਣਾਈ ਉਹਨਾਂ ਨੇ।
ਅੱਛਾ, ਉਹਦੇ ਲਈ ਬਣਾਈ ਆ?
ਹਾਂ, ਇਹਦੇ ਵਾਸਤੇ ਬਣਾਈ ਹੈ ਨਾ। ਹਾਂ, ਇਹਦੇ ਵਾਸਤੇ ਭੇਜੀ।
Okay, okay.
ਇਹਨੇ ਬਹੁਤ ਦੁਨੀਆ ਨੂੰ, ਪ੍ਰਕਾਸ਼ ਸਿੰਘ ਬਾਦਲ ਨਹੀਂ, ਉਹ ਵੀ ਇਹਨੂੰ ਵੇਖਣ ਵਾਸਤੇ ਆਏ।
ਅੱਛਾ।
ਹਾਂ, ਤੇ ਉਹ ਮੁੱਖ ਮੰਤਰੀ ਪੰਜਾਬ ਦਾ, ਤੇ ਉਹ ਇਹਨੂੰ ਵੇਖਣ ਵਾਸਤੇ ਆਏ। ਉਹਦੇ ਵੱਡਾ ਥੋੜ੍ਹੇ ਦਿਨ ਹੋਏ ਨੇ, ਇੱਕ ਹਾਈ ਕੋਰਟ ਦਾ ਜੱਜ ਸੀ, ਉਹ ਵੀ ਇਸ ਵਕਤ ਇੱਥੇ ਪੁਲਿਸ ਆਈ ਸੀ, ਇੱਥੇ ਜੱਜ ਆ ਰਿਹਾ ਸੀ, ਉਹ ਵੀ ਵੇਖ ਗਿਆ।
ਅੱਛਾ, ਵਾਹ, ਕਿਆ ਬਾਤ ਹੈ।
ਬਹੁਤ ਦੁਨੀਆ ਵੇਖਣ ਆਈ।
ਸੋ ਗਾਇਸ, ਤੁਸੀਂ
ਇਹਦੇ ਵਿੱਚ ਉਹ ਮੌਕਾ ਫੁਹਾਰਾ ਚੱਲਿਆ ਸੀ। ਤੇ ਉਹ ਜਗ੍ਹਾ ਦੇਖੀ ਸਾਹਮਣੇ?
ਹਾਂਜੀ, ਹਾਂਜੀ।
ਉਹ ਕੋਠੇ ਨਾਲ ਇੱਕ ਮੋੜ ਜਿਹਾ ਬਣਿਆ ਉੱਤੇ, ਹਾਂਜੀ, ਬੂਟਾ।
ਹਾਂਜੀ, ਹਾਂਜੀ।
ਪਿੱਪਲ ਦਾ।
ਪਿੱਪਲ ਦਾ, ਪਿੱਪਲ।
ਹਾਂ, ਉੱਥੇ ਥੱਲੇ ਖੂਹ ਸੀ।
ਅੱਛਾ, ਉੱਥੇ ਖੂਹ ਸੀਗਾ।
ਹਾਂ, ਥੱਲੇ ਖੂਹ ਸੀ ਉਹਦੇ। ਉਹ ਥੱਲੇ ਬਲਦ ਆਉਂਦੇ ਸੀ, ਬਾਰਿਸ਼ ਦਾ ਪਾਣੀ ਉੱਤੇ ਪੈਂਦਾ ਸੀ। ਅੱਛਾ। ਬਾਰਿਸ਼ ਦਾ ਪਾਣੀ ਉੱਤੇ ਪੈਂਦਾ ਸੀ, ਇੱਥੋਂ ਆ ਕੇ ਨਿਕਲਦਾ ਸੀ।
ਅੱਛਾ, ਮਤਲਬ ਉੱਥੋਂ ਪਾਣੀ ਜਿਹੜਾ ਸੀਗਾ, ਇੱਥੋਂ ਨਿਕਲਦਾ ਸੀਗਾ।
ਇੱਥੋਂ ਵੜਦਾ।
ਆਹ ਜਗ੍ਹਾ ਤੋਂ।
ਪਿੱਛੇ ਰਾਹ ਰੱਖਿਆ, ਜਦੋਂ ਜ਼ਿਆਦਾ ਹੁੰਦਾ ਸੀ, ਹਾਂਜੀ, ਉਹਦੇ ਪਿੱਛੇ ਵਾਪਸ ਨਿਕਲ ਜਾਂਦਾ ਸੀ।
ਅੱਛਾ, ਮਤਲਬ ਉਹ ਹੈਗਾ ਅੰਡਰਗਰਾਉਂਡ ਬਣਾਇਆ ਹੋਊਗਾ ਉਹਨਾਂ ਨੇ।
ਉਦੋਂ ਕੋਈ ਸਿਸਟਮ ਹੋਰ ਦਾ ਸੀ, ਨਾ ਬੱਤੀ ਦਾ, ਨਾ ਕੋਈ ਇੰਜਣ ਦਾ।
ਅੱਛਾ, ਅੱਛਾ।
ਤੇ ਇੱਦਾਂ ਦੇ ਬਲਦ ਜਾਂਦੇ ਸੀ।
ਕੋਈ ਇੱਥੇ ਬਾਪੂ ਜੀ ਉਹ ਵੀ ਦੱਸਦੇ ਨਾ, ਲੁਕਣ ਮੀਚੀ ਦਾ ਕੀ ਉੱਥੇ ਕੀ?
ਉਹ ਜਿਹੜਾ ਪਿੱਛੇ ਆਪਾਂ ਦੇਖ ਕੇ ਆਏ ਆ, ਉਹਦਾ ਕੀ ਹਾਂਜੀ।
ਸਾਹਮਣੇ ਉਹ ਕੋਠੀ ਜਿਹੜੀ ਹੈ, ਉਹ ਡਿੱਗ ਪਈ ਥੱਲੇ।
ਕੀ ਹੈਗੀ ਆ ਉਹ?
ਉਹ ਵਾਲੀ।
ਮਕਬਰਾ, ਮਕਬਰਾ।
ਮਕਬਰਾ, ਮਕਬਰਾ।
ਉਹ ਕੀ ਸੀ?
ਉਹ ਮਕਬਰਾ ਦੇ ਕੋਈ ਤਾਂ ਆਂਹਦੇ ਲੁਕ ਮੀਟੀ ਸੀ।
ਅੱਛਾ।
ਕੋਈ ਆਂਹਦੇ ਮਕਬਰਾ ਉਸ ਟਾਈਮ ਦੇ ਦਾ।
ਅੱਛਾ।
ਉਦੋਂ ਰਾਣੀਆਂ ਦੇ ਲੁਕਣ ਮੀਟੀ ਕੋਈ ਆਂਹਦਾ ਸੀ ਉਹਨੂੰ।
ਹਾਂਜੀ।
ਇੱਥੇ ਲੁਕਣ ਮੀਟੀ ਬਣਾਈ ਸੀ, ਰਾਣੀਆਂ ਆਈਆਂ ਇੱਥੇ ਰਹਿੰਦੀਆਂ ਸੀ ਕੋਈ।
ਤੇ ਉਹ ਮੇਨਟੇਨ ਨਹੀਂ ਕੀਤੀ ਉਹਨਾਂ ਨੇ?
ਮੇਨਟੇਨ ਨਹੀਂ, ਸਰਕਾਰ ਨੇ ਉਹਨੂੰ ਵੇਖਿਆ ਨਹੀਂ ਉਹਦਾ।
ਅੱਛਾ, ਉਹ ਜ਼ਿਆਦਾ ਮਤਲਬ ਜ਼ਿਆਦਾ ਉਹਨੂੰ ਸਮਝਿਆ ਨਹੀਂ ਗਿਆ ਜ਼ਿਆਦਾ।
ਇਹ ਸਰਕਾਰ ਨੇ ਰੱਖਿਆ ਇਹ, ਇਹ ਸਰਕਾਰ ਨੇ ਆਦਮੀ ਰੱਖਿਆ ਇੱਥੇ ਬੰਦਾ ਇਹਦੀ ਹਿਫਾਜ਼ਤ ਵਾਸਤੇ।
ਮਤਲਬ ਸਪੈਸ਼ਲ ਇੱਕ ਮਤਲਬ ਹਾਇਰ ਕੀਤਾ ਹੋਇਆ ਉਹਨਾਂ ਨੇ।
ਬੰਦਾ ਰੱਖਿਆ ਇਹਦੀ ਹਿਫਾਜ਼ਤ।
ਇਹਦੀ ਹਿਫਾਜ਼ਤ ਵਾਸਤੇ ਜਾਂ ਮਤਲਬ ਇਹਨੂੰ ਮੇਨਟੇਨ ਕਰਨ ਵਾਸਤੇ ਰੱਖਿਆ।
ਉਹ ਸਾਰੇ ਹਿੰਦੁਸਤਾਨ ਦਾ ਬਾਦਸ਼ਾਹ ਸੀ ਬੜਾ ਕੋਈ ਅਕਬਰ ਬਾਦਸ਼ਾਹ।
ਹਾਂਜੀ, ਹਾਂਜੀ।
ਬੀਰਬਲ ਇਹਦਾ ਵਜ਼ੀਰ ਰਿਹਾ ਇਹਦਾ, ਤੇ ਚੰਗਾ ਰਾਜ ਕੀਤਾ ਇਹਨੇ।
ਹਾਂਜੀ, ਸਹੀ ਗੱਲ।
ਜਦੋਂ ਤੁਸੀਂ ਆਏ, ਬਹੁਤ ਦੁਨੀਆ ਦੂਰੋਂ ਦੂਰੋਂ ਵੇਖਣ ਵਾਸਤੇ ਬਹੁਤ ਜ਼ਿਆਦਾ।
ਸਾਨੂੰ ਵੀ ਕਿਸੇ ਵੀਡੀਓ ਰਾਹੀਂ ਪਤਾ ਲੱਗਿਆ ਸੀਗਾ, ਭਾਈ ਦੱਸਦੇ ਸੀਗੇ ਪ੍ਰਿੰਸ ਭਾਜੀ, ਤੇ ਅਸੀਂ ਸੋਚਿਆ ਕਿ ਅੱਜ ਦੇਖ ਕੇ ਆਉਂਦੇ ਆਂ ਤੇ ਬਹੁਤ ਹੀ ਵਧੀਆ ਲੱਗਾ। ਗਾਇਸ, ਜਦੋਂ ਤੁਸੀਂ ਵੀ ਆਪਣੇ ਡੇਰਾ ਬਾਬਾ ਨਾਨਕ ਨੂੰ ਜਾਂਦੇ ਹੋ ਜਾਂ ਉੱਥੇ ਕੋਰੀਡੋਰ ਵਾਸਤੇ ਆਉਂਦੇ ਹੋ, ਸੋ ਤੇ ਆਹ ਜਗ੍ਹਾ ਨੂੰ ਜ਼ਰੂਰ ਵਿਜ਼ਿਟ ਕਰਿਓ। ਤੇ ਬਹੁਤ ਵਧੀਆ ਲੱਗਾ ਪਾਪਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਆਪਾਂ ਸਕਦੇ ਵੀਡੀਓ, ਕੋਈ ਚੱਕਰ ਤੇ ਨਹੀਂ ਆ?
ਸੋਲਰ ਲੱਗੀ ਆ।
ਨਹੀਂ, ਨਹੀਂ, ਕੋਈ
ਯੂਟਿਊਬ ਤੇ ਪਾ ਸਕਦੇ ਆ?
ਅੱਛਾ, ਸੋਲਰ ਲੱਗੀ ਆ?
ਹੈ ਜੀ।
ਸੋਲਰ ਲੱਗੀ ਆ।
ਆਪਣੀ ਬਾਈਕ ਕਰਦੇ ਹੋਏ ਸਟਾਰਟ ਤੇ ਜਹਾਜ਼। ਸੋ ਗਾਇਸ, ਤੁਸੀਂ ਦੇਖ ਲਓ ਤੇ ਜਦੋਂ ਵੀ ਕਦੇ ਇੱਧਰ ਨੂੰ ਆਓਗੇ, ਵਿਜ਼ਿਟ ਜ਼ਰੂਰ ਕਰਿਓ। ਤੇ ਆਪਾਂ ਚੱਲਦੇ ਹਾਂ ਹੁਣ। ਪਾਪਾ ਜੀ ਨੇ ਸਾਨੂੰ ਥੋੜ੍ਹਾ ਬਹੁਤ ਇਹਦੀ ਹਿਸਟਰੀ ਦੱਸੀ ਸੀਗੀ ਤੇ ਚੱਲਦੇ ਹਾਂ। ਚੱਲੀਏ ਭਾਜੀ?
ਸੋ ਗਾਇਜ਼, ਥੋੜ੍ਹਾ ਜਿਹਾ ਫੋਟੋ ਸ਼ੂਟ ਵੀ ਕਰ ਲਿਆ ਆ ਤੇ ਬਾਕੀ ਹੁਣ ਆਪਾਂ ਜਾ ਰਹੇ ਹਾਂ ਵਾਪਸ। ਦੇਖਦੇ ਹਾਂ ਹੁਣ ਗੁਰਦਾਸਪੁਰ ਜਾਣਾ ਕਿ ਨਹੀਂ ਜਾਣਾ, because time ਬਹੁਤ ਹੋ ਗਿਆ ਆ। ਤੇ ਜਾਣਾ ਹੈ ਆਪਾਂ ਗੁਰਦਾਸਪੁਰ, ਮੰਨ ਗਿਆ ਪ੍ਰਿੰਸ। ਤੇ ਬਸ ਚੱਲਦੇ ਹਾਂ ਹੁਣ, let's go, ਆਪਣੀ ਕੱਢੀਏ ਗੱਡੀ। ਸੋ ਗਾਇਜ਼, ਜਦੋਂ ਵੀ ਤੁਸੀਂ ਆਓਗੇ ਇਸ ਜਗ੍ਹਾ ਤੇ ਜ਼ਰੂਰ ਆਇਓ ਤੇ ਵਿਜ਼ਿਟ ਕਰਿਓ ਜ਼ਰੂਰ। Okay, let's move. Visit ਹੀ ਬੋਲਿਆ ਮੈਂ। ਸੋ ਚੱਲੀਏ ਆਪਾਂ ਪ੍ਰਿੰਸ ਭਾਜੀ।
ਚਲੋ ਫਿਰ।
ਸ਼ੂਟ ਵੀ ਹੋ ਗਿਆ ਸਾਡਾ, ਫੋਟੋ ਫੋਟੋ ਖਿੱਚ ਲਈਆਂ ਆਪਾਂ ਤੇ ਚੱਲਦੇ ਹਾਂ ਆਪਾਂ ਹੁਣ ਆਪਣੀ ਗੱਡੀ ਸਟਾਰਟ ਕਰੀਏ।
ਕੂਲ।
ਕੀ ਹੋਣਾ ਯਾਰ?
ਕੂਲ।
ਪਿਛਲੀ ਵਾਰੀ ਵੀ ਮੈਂ ਖਵਾਇਆ ਸੀ। ਵਾਓ ਗਾਇਸ, ਇੱਥੇ ਇੱਕ ਚੀਜ਼ ਮੈਂ ਦੇਖੀ ਆ, ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਖਾਲੀ ਆ ਸਾਰਾ ਹੀ, ਜਮਾਂ ਹੀ ਖਾਲੀ ਆ, A to Z। ਪੈਲੀਆਂ ਪੈਲੀਆਂ ਤੁਹਾਨੂੰ ਨਜ਼ਰ ਆਉਣਗੀਆਂ ਦੂਰ ਦੂਰ ਤੱਕ, ਹੋਰ ਕੁਝ ਵੀ ਨਹੀਂ ਹੈਗਾ। ਤੇ ਇੱਥੇ ਮਾਹੌਲ ਇੰਨਾ ਸ਼ਾਂਤ ਆ, ਜਿੱਦਾਂ ਵਾਕਈ ਆਪਾਂ ਲੱਗਦੇ ਕਿ ਆਪਾਂ ਪਛੜੇ ਇਲਾਕੇ 'ਚ ਆ ਗਏ ਆ। ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਪੈਲੀਆਂ ਪੈਲੀਆਂ ਨਜ਼ਰ ਆਉਂਦੀਆਂ ਆ, ਕੋਈ ਘਰ ਹੈ ਨਹੀਂ, ਨਵੇਂ ਨਵੇਂ ਘਰ, ਦੂਰ ਦੂਰ ਤੱਕ ਕੁਝ ਨਹੀਂ ਨਜ਼ਰ ਆ ਰਿਹਾ। ਭਾਜੀ, ਲਈ ਤੇ ਜਾਂਦੇ ਜੇ, ਕਿੰਨਾ ਕੁ ਰਹਿ ਗਿਆ ਆ? ਆਪਾਂ ਨੂੰ ਘੰਟਾ ਹੋ ਗਿਆ ਚੱਲਦਿਆਂ ਨੂੰ। ਮੈਂ 15 ਮਿੰਟ ਦੱਸਿਆ ਸੀ ਤੇ ਮੈਨੂੰ ਲੱਗਦਾ ਅੱਧਾ ਘੰਟਾ ਤੇ ਹੋ ਗਿਆ ਕਹਿੰਦੇ ਆ।
ਤੈਨੂੰ ਮੈਂ ਕਹਿਣ ਤੇ ਡਿਆ ਸੀ ਕਿ ਤੂੰ ਜ਼ਿਆਦਾ ਥੋੜ੍ਹਾ ਟਾਈਮ ਦੱਸ ਬੈਠਾ ਵਾ ਘੱਟ, ਟਾਈਮ ਇੰਨਾ ਜ਼ਿਆਦਾ ਨਹੀਂ।
ਅੱਜ ਪਹੁੰਚਾ ਦੋਗੇ ਕਿ ਨਹੀਂ? 4 ਵੱਜ ਗਏ, ਆਪਾਂ ਵਾਪਸ ਵੀ ਜਾਣਾ ਆ।
ਕੋਈ ਨਹੀਂ, ਪਹੁੰਚਾਉਣਾ ਕੀ ਜਾ ਘਰੇ ਜਾਣਾ।
ਇਹ ਵੀ ਗੱਲ ਸਹੀ ਹੈ। ਇਹ ਗਜਰੀਪੁਰ ਆ ਗਿਆ ਜੀ ਪੁਲ।
ਅੱਜ ਨੇ
ਇੱਥੇ ਕੀ ਕਜੇ ਕੀਤੇ ਜਾਂਦੇ ਸੀ?
ਕੀ ਪਤਾ।
ਹੈਂ? ਇਹਦਾ ਪਾਉਣਾ ਕੀ ਆ? ਹੈਂ?
ਲੰਗਰ ਖਾਣ ਵੀ
ਲੰਗਰ ਨਹੀਂ ਖਾਣਾ। ਖਾਣਾ ਹੈ।
ਰੁਪਈਏ 100 ਜੇਬ 'ਚ ਹੀ, ਉਹ 'ਚੋਂ ਵੀ 30 ਦਾ ਖਾਣਾ ਦਾ ਖਾ ਲੈਣਾ।
ਹਾਂ।
ਫੇਰ ਰਹਿ ਗਏ 70, 70 ਨਹੀਂ ਆਉਣੇ।
70 'ਚ ਬੜਾ ਕੁਝ ਆ ਜਾਣਾ ਆ ਯਾਰ, ਏਦਾਂ ਨਾ ਕਰ। 70 'ਚ ਬਹੁਤ ਕੁਝ ਆਣਾ।
ਆਹ
ਭਾਈ ਕੋਠੀ ਦੇਖੋ ਕਿੰਨੀ ਘੈਂਟ ਆ। ਸੋ ਗਾਇਸ, ਪਤਾ ਨਹੀਂ ਪ੍ਰਿੰਸ ਕਿੱਥੇ ਲੈ ਕੇ ਚੱਲਿਆ। ਮਾੜਾ ਮੂੰਹ ਕਰੇ ਇੱਧਰ। ਕਹਿ ਕੇ ਮੈਨੂੰ ਗੁਰਦਾਸਪੁਰ ਦਾ ਮੈਨੂੰ ਲੱਗਦਾ 150 ਕਿਲੋਮੀਟਰ ਹੈ ਇੱਥੋਂ ਹੈ। ਆਪਾਂ ਜਾ ਰਹੇ ਹਾਂ ਹੁਣ ਗੁਰਦਾਸਪੁਰ ਵੱਲ ਨੂੰ ਭਾਜੀ, ਤੇ ਲੋਰੀ ਧਾਮ ਚੱਲਦੇ ਹਾਂ ਆਪਾਂ। ਉਹ ਤੁਹਾਨੂੰ ਉਹਦਾ ਵੀ ਥੋੜ੍ਹਾ ਜਿਹਾ ਦਿਖਾਵਾਂਗੇ ਜਗ੍ਹਾ, ਪਲੇਸ ਉਹ ਵੀ ਬਹੁਤ ਵਧੀਆ ਆ।
ਸੈਂਟਰ ਦੇ ਵਿੱਚ ਬਣਾਇਆ ਉਹਨਾਂ ਨੇ, ਤੇ ਬਾਕੀ ਜਾ ਕੇ ਪਤਾ ਲੱਗੂ ਕਿੱਦਾਂ ਦਾ ਹੈ।
ਸੋ ਚੱਲਦੇ ਹਾਂ ਗਾਇਸ।